ਅੱਜ ਕੱਲ੍ਹ ਨਾ ਪਾਰਕਿੰਗ ਦਾ ਤੇ ਬੜਾ ਰੌਲਾ, ਭਾਵੇਂ ਕੋਈ ਛੋਟਾ ਸ਼ਹਿਰ ਹੈ ਤੇ ਭਾਵੇਂ ਵੱਡਾ ਸ਼ਹਿਰ ਹੈ, ਪਾਰਕਿੰਗ ਦਾ ਰੌਲਾ ਤੇ ਹਰ ਜਗ੍ਹਾ 'ਤੇ ਪੈਂਦਾ। ਪਰ ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ, ਜਿੱਥੇ ਭਾਈ ਵਧੀਆ ਮੈਨੇਜ ਕੀਤੀਆਂ ਹੋਈਆਂ ਚੀਜ਼ਾਂ ਨੇ, ਉੱਥੇ ਵੀ ਪਾਰਕਿੰਗ ਦਾ ਰੌਲਾ ਪੈਂਦਾ ਔਰ ਇਹ ਰੌਲੇ ਤੇ ਹਾਈ ਕੋਰਟ ਤੱਕ ਪਹੁੰਚੇ ਹੋਏ ਨੇ।
ਦੇਖੋ, ਪਹਿਲੀ ਗੱਲ ਜਿਹੜਾ ਉੱਥੇ ਦਾ ਪਾਰਕਿੰਗ ਸਿਸਟਮ ਆ 2009 ਚ ਸ਼ਾਇਦ ਬਣਿਆ ਸੀਗਾ।
ਜੀ।
2009 ਤੋਂ ਬਾਅਦ ਜੇ ਆਪਾਂ ਸਮਾਂ ਦੇਖੀਏ ਤੇ ਲਗਭਗ 16-17 ਸਾਲ ਗੁਜ਼ਰ ਗਿਆ।
ਹੂੰ।
ਸਰ, 16-17 ਸਾਲ ਚ ਤੇ ਮੋਹਾਲੀ 'ਚ ਇੰਨਾ ਰਸ਼ ਆ, ਇੰਨਾ ਰਸ਼ ਆ ਕਿ ਬਸ ਤੁਸੀਂ ਸਮਝੋ ਕਿ ਬੰਦਾ ਇੱਕ ਮੇਲੇ 'ਚ ਹੀ ਤੁਰਿਆ ਫਿਰਦਾ ਹੈ।
ਹੂੰ। ਜੀ, ਸੱਚੀ ਇਹ ਗੱਲ ਹੈ।
ਠੀਕ ਹੈ ਨਾ ਜੀ? ਤੁਹਾਨੂੰ ਉੱਥੇ ਮਤਲਬ ਕਿ ਬਾਈ ਲੱਕ ਹੈ ਕਿ ਤੁਹਾਨੂੰ ਇੱਕ ਅੱਛੀ ਜਗ੍ਹਾ ਮਿਲ ਗਈ ਤਾਂ ਤੁਹਾਡੀ ਗੱਡੀ ਪਾਰਕ ਹੋ ਗਈ, ਖੜ ਗਈ।
ਹੂੰ। ਜੀ।
ਤੇ ਉੱਥੇ ਇਹ ਵੀ ਜੇ ਕਈ ਵਾਰ ਖੜੀ 'ਚ ਠੋਕ ਜਾਂਦਾ ਕੋਈ, ਸਾਡੇ ਨਾਲ ਹੋਈ।
ਹੂੰ।
ਅਸੀਂ ਕਿਤੇ ਪਾਰਕਿੰਗ 'ਚ ਖਿਲਾਰੀ, ਹਾਂ ਜੀ, ਪਾਰਕਿੰਗ 'ਚ ਖਿਲਾਰੀ ਤੇ ਮੈਂ ਆਪਦੀ ਫੈਮਿਲੀ ਨੂੰ ਚੜਾਉਣ ਲੱਗਾ, ਕਾਕਾ ਦੂਜੇ ਪਾਸੇ ਖੜਾ ਕਹਿੰਦਾ, ਮੈਂ ਕਿਹਾ ਇਹਨੂੰ ਕੀ ਹੋਇਆ ਵੀ ਇਹ ਜਾਊ ਨਹੀਂ ਮੇਰੇ ਨਾਲ।
ਮੈਨੂੰ ਚੇਤੇ ਹੈ ਜਦੋਂ ਤੁਸੀਂ ਇਹ ਗੱਲ ਦੱਸੀ ਸੀ। ਜੀ। ਹੂੰ। ਹੂੰ।
ਮੈਂ ਉਹਨੂੰ ਕਹਾਂ ਕਿ ਉਹ ਕਰੇ ਵੀ ਇਹ ਕਿੱਥੋਂ ਠੋਕ ਲਿਆ।
ਹੂੰ।
ਮੈਂ ਉਤਰ ਕੇ ਜਦੋਂ ਦੇਖਾਂ, ਮੈਂ ਤੇਰਾ ਭਲਾ, ਸਾਰੀ ਸਾਈਡ ਹੀ।
ਜੀ ਜੀ, ਇਹ ਹਾਲਾਤ ਨੇ ਉੱਥੋਂ ਦੇ।
ਇਹ ਉੱਥੋਂ ਦੇ ਹਾਲਾਤ ਨੇ।
ਹੂੰ।
ਉੱਥੇ ਕੀ, ਉੱਥੇ ਬੰਦਾ ਵੀ ਠੋਕ ਦਿੰਦੇ ਪਾਰਕਿੰਗ 'ਚ।
ਜੀ।
ਆ ਤੁਸੀਂ ਦੇਖਿਆ ਪਿਛਲੇ ਦਿਨੀ ਸਾਇੰਟਿਸਟ ਦੀ ਮੌਤ ਹੋ ਗਈ, ਪਾਰਕਿੰਗ ਤੋਂ ਝਗੜਾ ਹੋਇਆ।
ਵੇਖਿਆ, ਹਾਂ, ਬਿਲਕੁਲ। ਹੂੰ। ਜੀ।
ਤਾਂ ਇੱਕ ਤੇ ਇਹ ਆ ਕਿ ਜੋ ਉੱਥੇ ਸ਼ਹਿਰੀਕਰਨ ਵਧਿਆ, ਉਹਦੇ ਅਨੁਸਾਰ ਇਹ ਚੀਜ਼ਾਂ ਜਿਹੜੀਆਂ ਉਹ ਠੀਕ ਨਹੀਂ ਹੋਈਆਂ। ਤੇ ਦੂਜੀ ਗੱਲ, ਹੁਣ ਜਿਹੜੇ ਪਟੀਸ਼ਨ ਕਰਤਾ ਨੇ, ਸ਼ਾਇਦ ਬੇਦੀ ਸਾਹਿਬ ਨੇ ਇਹਦੇ ਚ ਪਟੀਸ਼ਨ ਕਰਤਾ।
ਜੀ।
ਹੁਣ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਮਾਲ ਹੈ ਜਾਂ ਹਸਪਤਾਲ ਆ, ਇਹਨਾਂ ਦੀਆਂ ਨਾ ਬੇਸਮੈਂਟਸ ਜਿਹੜੀਆਂ ਹੁੰਦੀਆਂ ਨੇ ਪਾਰਕਿੰਗ ਵਾਸਤੇ ਹੁੰਦੀਆਂ ਨੇ।
ਜੀ।
ਜਦੋਂ ਤੁਸੀਂ ਇਧਰੋਂ ਜਾਂਦੇ ਆ, ਪੇਰ ਹੈਗਾ ਨਾ ਕਿਹੜਾ ਮੋਹਾਲੀ ਦਾ ਬੜਾ ਨਾ ਏਅਰਪੋਰਟ ਰੋਡ, ਉਹਦੇ ਨਾਲ ਹੀ ਮੁੜ ਕੇ ਨਾ ਇੱਕ ਮਾਲ ਹੈ,
ਹੂੰ। ਜੀ।
ਉਹਦੀ ਬਹੁਤ ਵੱਡੀ ਪਾਰਕਿੰਗ ਉਹਦੇ ਥੱਲੇ ਆ।
ਹੂੰ।
ਅਸੀਂ ਤੇ ਇੱਕ ਵਾਰੀ ਗੱਡੀ ਗਵਾ ਬੈਠੇ, ਲਾ ਲਿਫਟ ਜੀ ਨਾਲ ਤਾਂ ਚਲੇ ਗਏ।
ਉਹਦੀ ਕਿਹੜਾ ਕਹਿ ਲਓ ਕਿ ਇੱਕ ਹੀ ਹੁੰਦਾ, ਉਹਦੇ 'ਚ ਵੀ ਕਿੰਨੀਆਂ ਸਾਰੀਆਂ ਨੇ।
ਹਾਂਜੀ, ਉਹ ਮੁੜ ਕੇ ਬਕਸਾ ਜਿਹਾ ਨਾ ਲੱਭੇ ਵੀ ਜਿੱਥੇ ਪਿੰਜਰਾ ਜਿਹਾ ਜਿੱਥੇ ਹੀ ਖਿਲਾਰ ਕੇ ਗਏ ਸੀ।
ਜੀ।
ਅਸੀਂ ਦੋਨੇ ਮਿੱਤਰ ਸੀਗੇ, ਜਿਉਂ ਲੱਭਣ ਲੱਗੇ, ਜਿਉਂ ਲੱਭਣ ਲੱਗੇ, ਮੈਂ ਕਿਹਾ ਲੱਭ ਜਾਵੇ ਸਹੀ, ਕਿਤੇ ਇਹ ਨਾ ਹੋਵੇ ਕਿ ਮੁੜ ਕੇ ਇਹ ਵੀ ਪਾਰਕਿੰਗ 'ਚ ਹੀ ਗੱਡੀ ਗਵਾ ਆਏ ਆ, ਇਹ ਵੀ ਰਿਕਾਰਡ ਬਣ ਜਾਵੇ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੁਝ ਥਾਵਾਂ ਤੇ ਕੀ ਹੋ ਰਿਹਾ ਕਿ ਉਹ ਜਿਹੜੀਆਂ ਬੇਸਮੈਂਟ ਪਾਰਕਿੰਗ ਵਾਸਤੇ ਰਿਜ਼ਰਵ ਸਨ, ਉਹ ਗੋਦਾਮ ਦੇ ਤੌਰ ਤੇ ਜਾਂ ਸਾਜੋ ਸਮਾਨ ਰੱਖਣ ਦੇ ਤੌਰ ਤੇ ਕੁਝ ਹਸਪਤਾਲ, ਮਾਲਸ ਜਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਨਾ, ਉਹ ਵਰਤ ਰਹੇ ਆ।
ਜੀ। ਹੂੰ।
ਤਾਂ ਇਹ ਆਧਾਰ ਬਣਿਆ ਹੈ ਇੱਕ ਪਟੀਸ਼ਨ ਦਾ ਕਿ ਭਾਈ ਇੱਕ ਤੇ ਜਿਹੜੇ ਲੋਕ ਆ, ਹੁਣ ਦੇਖੋ ਪਾਰਕਿੰਗ ਦੀ ਤੇ ਜਦੋਂ ਕੋਈ ਸ਼ਹਿਰ 'ਚ ਰਹਿੰਦਾ ਟੈਕਸ ਵਗੈਰਾ ਦੇ ਰਿਹਾ ਤਾਂ ਉਹਨੂੰ ਵੀ ਜ਼ਰੂਰਤ ਹੈ।
ਹੂੰ। ਜ਼ਰੂਰਤ ਹੈ, ਹੱਕ ਵੀ ਹੈ।
ਜੇ ਕੋਈ ਬਾਹਰੋਂ ਗਿਆ ਸਰ, ਤਾਂ ਉਹ ਵੀ ਤੇ ਉੱਥੋਂ ਦੀ ਸ਼ਹਿਰ ਦੀ, ਸਥਾਨਕ ਸ਼ਹਿਰ ਦੀ ਇਨਕਮ ਦੇ ਵਿੱਚ ਜਾ ਕੇ ਜੋ ਵੀ ਆ ਪਾਰਕਿੰਗ ਫੀਸ ਦੇਵੇਗਾ ਜਾਂ ਕੋਈ ਵੀ ਰਹਿਣ ਦਾ ਜੋ ਵੀ ਹੋਟਲ ਦਾ ਜੋ ਵੀ ਹੈ ਉਹ ਉੱਥੇ ਦੇ ਰਿਹਾ ਨਾ, ਤਾਂ ਗੱਡੀ ਲਾਉਣ ਵਾਸਤੇ ਜਗ੍ਹਾ ਤੇ ਉਹਨੂੰ ਚਾਹੀਦੀ ਹੈ।
ਹੂੰ। ਜੀ। ਚਾਹੀਦੀ ਹੈ।
ਉੱਥੇ ਤੇ ਲੋਕ ਇੰਨੇ ਕੋਰੇ ਹੋ ਗਏ, ਉੱਥੇ ਜਾ ਕੇ ਤੇ ਇਦਾਂ ਲੱਗਦਾ ਸਰ ਕਿ ਵੀ ਅਸੀਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ ਹਾਂ।
ਹੂੰ।
ਉੱਥੇ ਕਿਤੇ ਜਗ੍ਹਾ ਹੋਵੇ ਵੀ ਤੇ ਲੋਕਾਂ ਨੇ ਹੈ ਨਾ ਮੋਟਰਸਾਈਕਲ ਟੇਢੇ ਕਰਕੇ ਲਾਏ ਵੇ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਬਈ ਕੋਈ ਹੋਰ ਨਾ ਲਾ ਜਾਵੇ, ਲੈ ਦੱਸ ਦੱਸ ਕੀ ਲੈ ਜਾਏਗਾ ਬੰਦਿਆ ਹਿੱਕ ਤੇ ਧਰ ਕੇ।
ਹੂੰ ਹੂੰ ਹੂੰ। ਜੀ।
ਇੱਥੇ ਕਿ ਪਾਰਕਿੰਗ ਹਿੱਕ ਤੇ ਧਰ ਕੇ ਲਿਜਾਣੀ ਆ।
ਹੂੰ।
ਸਭ ਝਗੜੇ ਜਿਹੜੇ ਆ ਉਹ ਸੁਸਾਇਟੀਆਂ ਦੀਆਂ ਜਿਹੜੀਆਂ ਕਮੇਟੀਆਂ ਹੁੰਦੀਆਂ ਉੱਥੋਂ ਤੱਕ ਚਲੇ ਜਾਂਦੇ ਆ, ਇਹ ਤੇਰੀ ਜਗ੍ਹਾ ਇਹ ਮੇਰੀ ਜਗ੍ਹਾ, ਹੱਦ ਹੋ ਗਈ ਆ ਯਾਰ।
ਜਾਂਦੇ ਆ ਜੀ। ਹੂੰ।
ਸੋ ਇਸ ਵਾਸਤੇ ਇਹ ਮਾਮਲਾ ਜਿਹੜਾ ਹੈ ਉਹ ਗਿਆ ਹਾਈਕੋਰਟ। ਹਾਈਕੋਰਟ ਨੇ ਹੁਣ ਨੋਟਿਸ ਕੀਤੇ ਆ, ਇੱਥੇ ਜਾ ਕੇ ਸਰਕਾਰ ਨੂੰ ਵੀ ਜਵਾਬ ਦੇਣਾ ਪਏਗਾ, ਲੋਕਲ ਪ੍ਰਸ਼ਾਸਨ ਨੂੰ ਵੀ ਜਵਾਬ ਦੇਣਾ ਪਏਗਾ।
ਹੂੰ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਤਾਂ ਹੋਰ ਬਲਾਕ ਕੱਟ ਦਿੱਤੇ ਆ, ਤੁਹਾਨੂੰ ਪਤਾ ਹੀ ਆ, ਮੈਂ ਉਦੋਂ ਤੁਹਾਨੂੰ ਦੱਸਿਆ ਸੀਗਾ।
ਹੂੰ।
ਤਾਂ ਮੋਹਾਲੀ ਤਾਂ ਕਹਿ ਲਓ ਕਿ ਪੂਰੀ ਤਰ੍ਹਾਂ ਓਵਰ ਕਰਾਊਡਡ ਹੋ ਚੁੱਕਾ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਤਾਂ ਫਿਰ ਵੀ ਮਾਸਟਰ ਪਲਾਨ ਕੰਮ ਕਰਨਾ ਹੈ, ਉਹਨਾਂ ਦਾ ਪ੍ਰਸ਼ਾਸਨ ਥੋੜਾ ਸਖਤ ਹੈ।
ਜੀ ਜੀ ਜੀ, ਬਿਲਕੁਲ।
ਤਾਂ ਇੱਥੇ ਤੇ ਕੰਮ ਖੁੱਲਾ ਖੇਲ ਫਰੂਕਾਬਾਦੀ ਹੈ ਸਰ, ਇੱਥੇ ਕੌਣ ਰੋਕਦਾ?
ਹੂੰ।
ਇੱਥੇ ਕੰਮ ਗਚਾ ਗਚ ਚੱਲੀ ਜਾਂਦਾ ਹੈ।
ਜੀ।
ਸੋ ਇਸ ਵਾਸਤੇ ਇਸ ਸ਼ਹਿਰ ਦੀ ਪਲੈਨਿੰਗ ਜਿਹੜੀ ਉਹ ਨਵੇਂ ਸਿਰੇ ਤੋਂ ਹੋ ਜਾਣੀ ਚਾਹੀਦੀ ਆ, ਨਹੀਂ ਤਾਂ ਬਹੁਤ ਸਮੱਸਿਆਵਾਂ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ ਜੀ, ਬਿਲਕੁਲ।
ਤੇ ਇਹ ਸਮੱਸਿਆਵਾਂ ਜਿਹੜੀਆਂ ਹੋਣਗੀਆਂ, ਪਰ ਉਹਨਾਂ ਦੇ ਵਿੱਚ ਪ੍ਰਮੁੱਖ ਜਿਹੜੀ ਹਾਲ ਫਿਲਹਾਲ ਹੈ ਉਹ ਪਾਰਕਿੰਗ ਦੀ ਤੇ ਹੈ ਹੀ ਹੈ ਜੀ।
ਪਾਰਕਿੰਗ ਦੀ ਹੈ ਬਿਲਕੁਲ। ਮਿੰਟੂ ਜੀ, ਛੋਟੇ ਸ਼ਹਿਰਾਂ 'ਚ ਵੀ ਹੋਣ ਲੱਗ ਗਈ ਹੈ ਤੇ ਉੱਥੇ ਤੇ ਖੈਰ ਰਸ਼ ਬਹੁਤ ਹੈ। ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਤੇ ਵਧੀਆ ਵਿਵਹਾਰ ਹੋਇਆ ਸੀ ਪੰਜਾਬ ਦੇ ਵਿੱਚ, ਕਹਿੰਦੇ ਐਕਸੀਡੈਂਟ ਤੋਂ ਬਾਅਦ ਮੇਰਾ ਕੋਈ ਇੱਕ ਪੈਸਾ ਵੀ ਨਹੀਂ ਲੱਗਿਆ। ਇਹ ਜਗਤਾਰ ਸਿੰਘ ਜੀ ਨੇ ਦੱਸਿਆ ਸੀ, ਇੱਥੇ ਆਏ ਸੀਗੇ ਜੀ, ਆਪਾਂ ਨੂੰ ਮਿਲਣ ਵੀ ਆਉਣਾ ਸੀ ਇਹਨਾਂ ਨੇ, ਤੇ ਇਹਨਾਂ ਦਾ ਕਿਤੇ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ। ਤੇ ਚਲੋ ਉਹ ਇਹ ਕਿ ਬਾਅਦ 'ਚ ਇਹਨਾਂ ਨੇ ਸ਼ਾਇਦ ਇੱਕ ਪੋਸਟ ਵੀ ਪਾਈ ਸੀ ਕਿ ਭਾਈ ਮੈਨੂੰ ਤੇ ਉਹ ਪੁੱਛਦੇ ਰਹੇ ਵੀ ਕੀ ਖਰਚਾ ਵਰਚਾ ਆਇਆ, ਪਰ ਇਹ ਚਲੋ ਤੁਸੀਂ ਕਰਮਾਂ ਵਾਲੇ ਹੀ ਹੋ ਵੀ ਪੁੱਛ ਲਿਆ। ਅੱਜ ਕੱਲ੍ਹ ਤੇ ਲੋਕ ਠੋਕਦੇ ਵੀ ਆ ਤੇ ਭੱਜ ਵੀ ਜਾਂਦੇ ਆ, ਇਹ ਕਿਸੇ ਕਿਸੇ ਨਾਲ ਹੀ ਹੁੰਦੀ ਹੈ ਇੱਦਾਂ ਦੀ ਗੱਲ।
ਨਹੀਂ ਦੇਖੋ, ਉਹੀ ਮੈਂ ਕਹਿੰਦਾ ਦੁਨੀਆ ਬਹੁਰੰਗੀ ਹੈ ਸਰ, ਦੁਨੀਆ ਬਹੁਰੰਗੀ, ਨਾ ਭੈੜੀ ਨਾ ਚੰਗੀ
ਜੀ। ਹੂੰ।
ਨਾ। ਦੋ ਹਿੱਸਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦੀ ਇੱਕ ਢੋਕਾਂ ਦੀ।
ਹੂੰ। ਜੀ।
ਇਸੇ ਤਰ੍ਹਾਂ ਹੀ ਆ ਸਭ। ਮੈਂ ਤਾਂ ਹੀ ਤਾਂ ਤੁਹਾਨੂੰ ਕਹਿੰਦਾ ਹੁੰਦਾ ਕਿ ਸਮੁੱਚਤਾ 'ਚ ਨਾ ਜਾਇਆ ਕਰੋ।
ਹੂੰ।
ਸਾਰੀ ਪੁਲਿਸ ਮਾੜੀ, ਸਾਰੇ ਪੱਤਰਕਾਰ ਮਾੜੇ, ਸਾਰੇ ਪਟਵਾਰੀ ਹਾਏ ਮਾੜੇ।
ਹੂੰ।
ਅਰੇ ਸਰ, ਉਹਨਾਂ ਸਾਰਿਆਂ ਚੋਂ ਬਹੁਤ ਚੰਗੇ ਨੇਕ ਪੁਰਸ਼ ਤੁਹਾਨੂੰ ਮਿਲ ਜਾਂਦੇ ਆ।
ਜੀ। ਜੀ।
ਤੇ ਇਦਾਂ ਹੀ ਦੁਨੀਆ ਸਰ, ਸਮਾਜ ਹੈ, ਫੇਟ ਮਾਰ ਕੇ ਭੱਜਣ ਵਾਲੇ ਵੀ ਹੈਗੇ, ਠੀਕ ਹੈ।
ਹੂੰ।
ਆ ਪਿਛਲੇ ਦਿਨ ਹੀ ਉਹ ਕਿਸੇ ਨੇ ਮੇਰੀ ਵੀਡੀਓ ਬਣਾ ਕੇ ਵੀ ਪਾਤੀ, ਪਰ ਮੈਂ ਇਹਨਾਂ ਚੀਜ਼ਾਂ 'ਚ ਪੈਂਦਾ ਨਹੀਂ ਆ। ਮੈਂ ਆ ਰਿਹਾ ਸੀ ਸਵੇਰੇ, ਦੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ, ਲੋਕ ਤਮਾਸ਼ਾ ਦੇਖ ਰਹੇ ਸਨ।
ਜੀ। ਹੂੰ। ਹੂੰ।
ਪਿੰਡ ਦੇ ਇੱਕ ਵਿੱਚੋਂ ਵੱਡਾ ਰੋਡ ਲੰਘਦਾ, ਸਾਰੇ ਉੱਥੇ ਵੱਡੇ ਜ਼ਿਮੀਂਦਾਰ ਵੀ ਖੜੇ, ਮੈਂ ਕਹਿਣਾ ਨਹੀਂ ਚਾਹੁੰਦਾ, ਕੋਈ ਗੱਡੀ ਤੱਕ ਨਹੀਂ ਸੀ ਲਿਆ ਰਿਹਾ।
ਹੂੰ। ਜੀ।
ਮੈਂ ਕਿਹਾ ਯਾਰ ਪਾਓ ਯਾਰ, ਮੈਂ ਲੈ ਕੇ ਜਾਂਦਾ।
ਕਿੱਡੀ ਕੁ ਗੱਲ ਲਿਆਇਆ, ਉਹ ਸ਼ਾਇਦ ਬੱਚਾ ਬਚ ਵੀ ਗਿਆ, ਮੇਰੇ ਗੁਆਂਢ ਪਿੰਡ ਤੋਂ ਸੀਗਾ।
ਆਹੀ ਤੇ ਕੁਝ ਸੈਕਿੰਡ ਹੁੰਦੇ ਕਈ ਵਾਰੀ ਕਿਸੇ ਕੋਲੇ ਜ਼ਿੰਦਗੀ। ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਹੈਗੀਆਂ, ਤਾਂ ਭੱਜਣ ਵਾਲੇ ਵੀ ਹੈਗੇ ਆ ਜਿਹੜੇ ਭੱਜ ਜਾਂਦੇ ਆ।
ਹੂੰ। ਜੀ।
ਤਾਂ ਗੱਲ ਇਹ ਆ ਕਿ ਭਾਈ ਯਾਰ ਜਿਹੜੇ ਸਾਡੇ ਵਰਗੇ ਖੜਦੇ ਹਰ ਟਾਈਮ, ਮੈਂ ਨਹੀਂ ਅਜੇ ਤੱਕ ਕੋਈ ਬੰਦਾ ਛੱਡਿਆ ਛੇਤੀ ਕੀਤੇ ਜੇ ਤੱਕ ਲਿਜਾ ਰਹੇ ਆ ਠੀਕ ਆ।
ਹੂੰ।
ਮੈਂ ਤਾਂ ਆਪਣੀ ਜ਼ਿੰਦਗੀ 'ਚ ਉਦੋਂ ਵੀ ਮੈਂ ਡਾਕਟਰ ਸਾਹਿਬਾਂ ਨੂੰ ਕਿਹਾ, ਉਹ ਡਾਕਟਰ ਸਾਹਿਬ ਸਾਰੇ ਨੋਨ ਸੀਗੇ ਸਿਵਲ ਹਸਪਤਾਲ 'ਚ ਜਦੋਂ ਮੈਂ ਲੈ ਕੇ ਗਿਆ, ਤੇ ਮੈਂ ਕਿਹਾ ਸਰ ਅੱਜ ਤੱਕ ਰੱਬ ਦੀ ਕਿਰਪਾ ਹੈ ਕਿ ਜਿਹਨੂੰ ਵੀ ਚੁੱਕਿਆ ਨਾ ਉਹ ਬਚਿਆ ਹੈ।
ਜੀ। ਹੂੰ। ਹੂੰ।
ਤੇ ਮੈਂ ਕਿਹਾ ਪਰਵਾਹ ਨਾ ਕਰੋ, ਕ੍ਰਿਟੀਕਲ ਸੀਗਾ ਨੌਜਵਾਨ। ਤਾਂ ਕਹਿਣ ਦਾ ਮਤਲਬ ਹੈ ਕਿ ਯਾਰ ਇੱਦਾਂ ਹੁੰਦਾ ਹੈ, ਤੁਸੀਂ ਹਾਂ ਗੱਲ ਕਹਿ ਕੇ ਨਾ ਕਿ ਸਰ ਇੱਥੇ ਇੱਦਾਂ ਉੱਦਾਂ ਵੀ ਤੁਸੀਂ ਲੱਕੀ ਹੋ ਕਿ ਤੁਹਾਡੇ ਸਰ, ਫਿਰ ਤੁਸੀਂ ਸਾਡੇ ਵਰਗੇ ਦਾ ਦਿਲ ਤੋੜਦੇ ਆ।
ਹੂੰ। ਹੂੰ। ਜੀ।
ਨਹੀਂ, ਹੈਗੇ ਆ ਲੋਕ ਖੜਦੇ ਆ, ਹੈਗੇ ਆ ਐਸੇ ਲੋਕ ਜਿਹੜੇ ਭੱਜਦੇ ਆ, ਠੀਕ ਹੈ ਨਾ ਜੀ।
ਹੂੰ।
ਉਹ ਭੱਜਣ ਵਾਲੇ ਠੀਕ ਆ, ਜੋ ਮਰਜ਼ੀ ਆ, ਜਾਂ ਬੇਮੁਖ ਹੋ ਕੇ ਕੋਲੋਂ ਲੰਘਣ ਵਾਲੇ, ਜਾਂ ਆਪਦੀ ਗੱਡੀ ਨਹੀਂ ਦਿੰਦੇ ਹੈਗੇ ਨੇ, ਠੀਕ ਹੈ, ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ।
ਜੀ ਜੀ ਜੀ। ਹੂੰ।
ਪਰ ਜਗਤਾਰ ਸਿੰਘ ਨੂੰ ਜੋ ਮਿਲਿਆ ਉਹ ਠੀਕ ਨੇ।
ਬਿਲਕੁਲ, ਇਹ ਵੀ ਮਿਸਾਲ।
ਮੈਂ ਕਿਸੇ ਦੇ ਕੰਮ ਆਇਆ ਤਾਂ ਮੈਂ ਠੀਕ ਹਾਂ ਯਾਰ, ਠੀਕ ਹੈ ਨਾ ਜੀ।
ਜੀ ਜੀ ਜੀ।
ਸੋ ਬਹੁਤ ਲੋਕਾਂ ਲਈ ਮੈਂ ਗਲਤ ਹਾਂ, ਹੋਊਂਗਾ ਯਾਰ, ਕਿਆ ਫਰਕ ਪੈਂਦਾ ਹੈ, ਠੀਕ ਹੈ ਨਾ ਜੀ।
ਹੂੰ।
ਹੋ ਸਕਦਾ ਸਾਰੇ ਘਰ ਦੇ ਟੱਬਰ ਦੇ ਜੀ ਨਾ ਮੈਨੂੰ ਪਸੰਦ ਕਰਦੇ ਹੋਣ, ਉਹਨਾਂ 'ਚ ਵੀ ਇੱਕ ਅੱਧਾ ਹੋਊਗਾ ਕਿ ਇਹ ਕਿਹੋ ਜਿਹਾ ਰਫ ਜਿਹਾ ਬੰਦਾ।
ਹੁੰਦਾ ਹੁੰਦਾ, ਬਿਲਕੁਲ।
ਸੋ ਐਵੇਂ ਛੱਡੋ, ਗੱਲ ਚੰਗਿਆਂ ਦੀ ਹੋਣੀ ਚਾਹੀਦੀ ਹੈ ਕਿ ਚੰਗੇ ਹੈਗੇ ਆ ਯਾਰ, ਮੰਦੇ ਤੇ ਬਈ ਉਹ ਤੇ ਕਿਤੇ ਨਰਕਾਂ 'ਚ ਵੀ ਜਾਵਾਂਗੇ, ਸਵਰਗਾਂ 'ਚ ਵੀ ਜਾਵਾਂਗੇ, ਇੱਧਰ ਵੀ ਜਾਵਾਂਗੇ, ਉੱਧਰ ਵੀ ਜਾਵਾਂਗੇ, ਉਹ ਮਿਲ ਹੀ ਜਾਣੇ, ਉਹ ਤਾਂ ਹਰ ਥਾਂ ਹੁੰਦੇ ਹੀ ਆ ਜੀ।
ਜੀ। ਬਿਲਕੁਲ ਬਿਲਕੁਲ। ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਜਗਤਾਰ ਸਿੰਘ ਜੀ ਦਾ ਕਮੈਂਟ ਦੂਜਾ ਵੀ ਹੈ, ਬਹੁਤ ਸੋਹਣਾ ਹੈ, ਕਹਿੰਦੇ ਪੰਜਾਬ 'ਚ ਬਹੁਤ ਵੱਡੇ ਦਿਲ ਵਾਲੇ ਇਨਸਾਨ ਵੀ ਰਹਿ ਰਹੇ ਨੇ। ਤਾਂ ਬਿਲਕੁਲ ਇਹ ਤਾਂ ਕਹਿੰਦੇ ਨੇ ਭਾਈ ਚੰਗਿਆਂ ਕਰਕੇ ਦੁਨੀਆ ਜਿਹੜੀ ਚੱਲਦੀ ਆ।
ਹੈਗਾ ਜੀ ਬਾਈ, ਹੈਗਾ ਜੀ, ਹੈਗਾ ਬਾਈ, ਬਹੁਤ ਅੱਛੇ ਲੋਕ ਨੇ ਜਿਹੜੇ ਕੰਮ ਆਉਂਦੇ ਆ।
ਹੂੰ।
ਲੰਗਰ ਕਿਹਨਾਂ ਦੀ ਕਹਿ ਲਓ ਕਿ ਦਿਆਨਤਦਾਰੀ ਤੇ ਚੱਲਦੇ ਆ, ਗੁਰੂ ਘਰ ਸੰਗਤ ਹੀ ਚਲਾਉਂਦੀ ਹੈ ਨਾ।
ਹੂੰ। ਜੀ।
SGPC ਕੌਣ ਚਲਾ ਰਿਹਾ ਹੈ?
ਹੂੰ।
ਕਿੰਨੇ ਹਸਪਤਾਲਾਂ 'ਚ ਲੰਗਰ ਰਿਹਾਇਸ਼ਗਾਹਾਂ ਚੱਲਦੀਆਂ ਨੇ, ਕੌਣ ਚਲਾ ਰਿਹਾ?
ਜੀ। ਬਿਲਕੁਲ।
ਚੰਗੇ ਲੋਕ ਹੀ ਚਲਾ ਰਹੇ ਸਰ।
ਹੂੰ।
ਮੈਂ ਤਾਂ ਹੀ ਕਹਿ ਰਿਹਾ ਨਾ, ਚੰਗਿਆਈ ਨੂੰ ਦੇਖੋ ਯਾਰ, ਬੁਰਾਈ ਤੇ ਤੁਹਾਡੇ ਵਿੱਚ ਹੀ ਆ।
ਜੀ। ਹੂੰ ਹੂੰ ਹੂੰ।
ਜਿੰਨੇ ਮਰਜ਼ੀ ਚੰਗੇ ਬਣੇ ਫਿਰੋ, ਬੁਰਾਈ ਦਾ ਅੰਸ਼ ਤੁਹਾਡੇ ਆਪਣੇ ਵਿੱਚ ਵੀ ਹੈਗਾ ਯਾਰ।
ਤੁਹਾਡੇ। ਹੂੰ।
ਮੈਂ ਐਵੇਂ ਬਣਿਆ ਫਿਰਾਂ ਬਲਾ ਬਲਾ ਹੋਏਗਾ ਯਾਰ।
ਜੀ।
ਗੱਲ ਚੰਗਿਆਈ ਦੀ ਹੈ, ਚੰਗਿਆਈ ਨੂੰ ਫੋਲੋ ਕਰੋ, ਹਨਾ, ਠੀਕ ਹੈ ਜੀ।
ਬਿਲਕੁਲ।
ਚਲੋ 100% ਨਹੀਂ, 75% ਤਾਂ ਚੰਗੇ ਬਣ ਸਕਦੇ ਆ ਨਾ ਜੀ।
ਹੂੰ।
ਗੱਲ ਇਹ ਹੈ ਕਿ ਜਗਤਾਰ ਸਿੰਘ ਦਾ ਤਜਰਬਾ ਜਿਹੜਾ ਮੈਨੂੰ ਅੱਛਾ ਲੱਗਿਆ ਤਾਂ ਇਹੀ ਹੈ ਕਿ ਅਸੀਂ ਨਾ, ਮੈਂ ਮਾਫ ਕਰਨਾ, ਇੰਨੇ ਨਕਾਰਾਤਮਕ ਹੋ ਗਏ, ਅਸੀਂ ਪੰਜਾਬ ਨੂੰ ਹੀ ਭੰਡੀ ਜਾਂਦੇ ਹਾਂ, ਹਾਏ ਇੱਦਾਂ ਹੋਏ ਇੱਦਾਂ। ਠੀਕ ਹੈ, ਫੈਕਚੁਅਲੀ ਕੁਝ ਚੀਜ਼ਾਂ ਹੈਗੀਆਂ ਨੇ, ਕੁਝ ਕ੍ਰਾਈਸਿਸ ਨੇ, ਕੁਝ ਸਮੱਸਿਆਵਾਂ ਨੇ, ਉਹ ਹੈਨ ਕਿੱਥੇ ਨਹੀਂ ਲੱਭਣ ਦੀ ਲੋੜ।
ਹੂੰ। ਜੀ। ਹੂੰ।
ਅਸੀਂ ਇੰਨਾ ਨਿੰਦਦੇ ਆ ਨਾ ਸਾਹਿਬ, ਇੰਨਾ ਨਿੰਦਦੇ ਆ, ਨਕਾਰਾਤਮਕ, ਜ਼ਿਆਦਾ ਨਕਾਰਾਤਮਕਤਾ ਜਿਹੜੀ ਹੁੰਦੀ ਹੈ ਨਾ, ਉਹ ਤਾਂ ਜੇ ਤੁਹਾਡੇ ਮਾਈਂਡ 'ਚ ਚਲੀ ਜਾਊਗੀ ਨਾ ਸਰ, ਇੱਕ thought process, negative thought process ਤੁਹਾਡੇ ਅੰਦਰ 10 ਦਿਨ 12 ਦਿਨ ਚੱਲ ਗਿਆ ਤਾਂ ਤੁਸੀਂ ਐਂਗਜ਼ਾਇਟੀ ਦੇ ਸ਼ਿਕਾਰ ਹੋ ਜਾਓਗੇ, ਤੁਸੀਂ ਸਟ੍ਰੈਸ ਦੇ ਹੋ ਜਾਓਗੇ, ਤੁਸੀਂ ਖੁਦ ਨਕਾਰਾਤਮਕ ਹੋ ਜਾਓਗੇ।
ਹੂੰ। ਜੀ ਜੀ ਜੀ। ਤੁਹਾਡੀ ਜ਼ਿੰਦਗੀ ਨੂੰ ਲੈ ਕੇ ਬੈਠ ਜਾਂਦਾ ਸੱਚ। ਹੂੰ।
ਔਰ ਤੁਹਾਡੇ ਨਾਲ ਹੋਏਗਾ ਵੈਸਾ, ਜਿਸ ਤਰ੍ਹਾਂ ਦਾ ਡਰ, ਜਿਸ ਤਰ੍ਹਾਂ ਦੀ ਸੋਚ ਤੁਹਾਡੇ ਨਾਲ ਚੱਲ ਪਈਦਾ।
ਹੂੰ ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਸੱਚੀ ਗੱਲ ਹੈ ਇਹ।
ਸੋ ਇਸ ਕਰਕੇ ਚੰਗਾ ਸੋਚੋ ਯਾਰ।
ਖੈਰ ਚਲੋ, ਟਾਈਮ ਆਪਣਾ ਹੋਣ ਲੱਗਿਆ ਤੇ ਮੈਂ ਜਾਂਦੇ ਜਾਂਦੇ ਇੱਕ ਗੱਲ ਹੋਰ ਕਰਨੀ ਚਾਹੁੰਦਾ। ਇਸ ਤਰ੍ਹਾਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਚਲੋ ਭਾਈ ਇਸ ਬਹਾਨੇ ਥੋੜ੍ਹਾ ਜਿਹਾ ਅਵੇਅਰ ਹੋ ਜੇ ਕੋਈ, ਲੋਕਾਂ ਨੂੰ ਥੋੜ੍ਹੀ ਜਿਹੀ ਕੋਈ ਜਾਣਕਾਰੀ ਮਿਲ ਜੇ, ਬੰਦਾ ਥੋੜ੍ਹਾ ਜਿਹਾ ਇਹ ਗੱਲ ਕਦੇ ਚੇਤੇ ਆਵੇ ਤੁਰਦੇ ਜਾਂ ਇਹ ਕੰਮ ਕਰਦੇ।